ਹੈਲੋ ਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਚਾਲ ਹਾਲ ਆ? ਮੈਂ ਤੁਹਾਡਾ ਆਪਣਾ ਤਾਇਆ ਬਿੱਕਰ ਮਖੌਲੀਆ। ਸੋ ਦੋਸਤੋ, ਪਹਿਲਾਂ ਤਾਂ ਸਾਡੀ ਸਾਰੀ ਹੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਅਸੀਂ ਇੱਕ ਬਹੁਤ ਹੀ ਪਿਆਰੀ short movie, Punjabi short movie complete ਕਰਕੇ ਹਟੇ ਹਾਂ, ਜਿਸ ਦਾ ਨਾਂ ਹੈ ਮਤਰੇਆ ਪਿਓ। ਕੀ ਹੈ ਨਾਂ? ਮਤਰੇਆ ਪਿਓ। ਸੋ ਦੋਸਤੋ, ਬਸ ਇੱਕ ਦੋ ਦਿਨਾਂ ਤੱਕ ਇਹ ਸਾਡੀ ਫਿਲਮ ਜਲਦੀ ਹੀ ਇਸ ਨੂੰ ਚੈਨਲ ਤੇ ਰਿਲੀਜ਼ ਕਰ ਦਿਆਂਗੇ। ਸੋ ਦੋਸਤੋ, ਇਸ ਫਿਲਮ ਨੂੰ ਦੇਖਣਾ ਤੇ ਦੇਖ ਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਆ। ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਔਰ ਇਸ ਫਿਲਮ ਨੂੰ ਲਿਖਿਆ ਹੈ ਮੇਰੇ ਵੀਰ ਗੋਗੀ ਸਾਹਿਬ ਕਾਤਲ ਨੇ, ਬਹੁਤ ਹੀ ਵਧੀਆ ਕਹਾਣੀ ਲਿਖੀ ਹੈ ਉਹਨਾਂ ਨੇ, ਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਸਾਡੇ Raman bargari ਜੀ ਨੇ, ਤੇ ਇਸ ਫਿਲਮ ਨੂੰ ਸ਼ੂਟ ਕੀਤਾ ਹੈ ਮੇਰੇ ਵੀਰ ਕੁਲਜੀਤ ਮਾਨ ਜੀ ਨੇ। ਤੇ ਬਾਕੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਇਹਨਾਂ ਨੇ ਧੀ ਦਾ ਕਰੈਕਟਰ ਕੀਤਾ ਹੈ, ਬੇਬੇ ਜੀ ਦਾ ਕਰੈਕਟਰ ਕੀਤਾ ਹੈ, ਤੇ ਮੈਂ ਤਾਇਆ ਬਿੱਕਰ ਬਾਪੂ ਜੀ ਦਾ ਕਰੈਕਟਰ ਕੀਤਾ ਹੈ, ਤੇ ਇਹ ਕੁਲਜੀਤ ਮਾਨ ਜੀ ਇਹਨਾਂ ਨੇ ਜਵਾਈ ਦਾ ਕਰੈਕਟਰ ਕੀਤਾ ਹੈ, ਤੇ ਸਰਪੰਚ ਸਾਹਿਬ ਇੱਧਰ ਤਾਏ ਬਿੱਕਰ ਜੀ ਦਾ ਭਤੀਜਾ ਨਿੱਕਾ, ਤੇ ਸਾਡੇ ਡਾਇਰੈਕਟਰ ਸਾਹਿਬ ਜੀ ਅੱਗੇ ਤੁਹਾਨੂੰ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਲੇਖਿਕਾ Raman bargari, ਸਾਰੀ ਟੀਮ ਦਾ ਪਹਿਲਾਂ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਜਿੱਦਾਂ ਤੁਸੀਂ ਸਾਡੀਆਂ ਪਹਿਲਾਂ ਵਾਲੀਆਂ ਫਿਲਮਾਂ ਨੂੰ ਸਹਿਯੋਗ ਦਿੱਤਾ, ਸਾਥ ਦਿੱਤਾ, ਉਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਮਤਰੇਆ ਪਿਓ ਨੂੰ ਵੀ ਫਿਲਮ ਨੂੰ ਬਹੁਤ ਸਪੋਰਟ ਕਰੋਗੇ। ਮਤਰੇਈਆਂ ਮਾਵਾਂ ਬਾਰੇ ਤਾਂ ਤੁਸੀਂ ਅਕਸਰ ਸੁਣਿਆ ਹੋਊਗਾ, ਪਰ ਇਸ ਵਾਰੀ ਅਸੀਂ ਤੁਹਾਡੇ ਲਈ ਕੁਝ ਖਾਸ ਲੈ ਕੇ ਆ ਰਹੇ ਹਾਂ, ਮਤਰੇਆ ਪਿਓ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। So thank you.
ਹਾਂਜੀ, ਸਾਡੇ ਵੱਲੋਂ ਸਾਰੀ ਟੀਮ ਵੱਲੋਂ, ਤਾਇਆ ਬਿੱਕਰ ਸਿੰਘ ਵੱਲੋਂ ਮਤਰੇਆ ਪਿਓ ਫਿਲਮ। ਤੇ ਬਾਕੀ ਇਹਦੇ 'ਚ ਥੋੜ੍ਹਾ ਜਿਹਾ ਦੱਸ ਦਿਆਂ, ਇਹ ਧੀਆਂ ਨੂੰ ਪਿਆਰ ਕਰੋ, ਧੀਆਂ ਦੇ ਨਾਲ ਹੀ ਹੈ ਸਭ ਕੁਛ। ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। Okay, thank you.
ਜਿੱਦਾਂ ਕਿ ਅੱਜ ਕੱਲ੍ਹ ਜ਼ਿਆਦਾ ਬੱਚਿਆਂ ਨੂੰ, ਮੁੰਡਿਆਂ ਨੂੰ ਪ੍ਰਮੋਟ ਕਰ ਰਹੇ ਆ, ਮੁੰਡਿਆਂ ਨੂੰ ਨਹੀਂ, ਜ਼ਿਆਦਾ ਧੀਆਂ ਨੂੰ ਪਿਆਰ ਕਰੋ, ਮੁੰਡੇ ਨਹੀਂ ਕੰਮ ਆਉਂਦੇਗੇ। ਆ ਕਹਾਣੀ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਧੀ ਧੀ ਨਹੀਂ ਸਾਂਭਿਆ ਅਕਸਰ ਪਿਓ ਨੂੰ, ਧੀਆਂ ਹੀ ਕੰਮ ਆਉਂਦੀਆਂ। ਤੇ ਅੱਗੇ ਸਾਡੇ ਕੁਲਜੀਤ ਮਾਨ ਜੀ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਸਾਰੇ ਪਰਿਵਾਰ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਸੋਹਣੀ ਫਿਲਮ ਹੈ ਜੀ, ਬਹੁਤ ਵਧੀਆ ਮੈਸੇਜ ਆ। ਅਸੀਂ ਸਾਰਿਆਂ ਨੇ, ਸਾਰੀ ਟੀਮ ਦਾ ਬਹੁਤ ਮਿਹਨਤ ਲੱਗੀ ਹੈ ਤੇ ਬਹੁਤ ਜ਼ਬਰਦਸਤ ਮੈਸੇਜ ਆ ਜੀ। ਸਾਰਿਆਂ ਨੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਨਾ ਔਰ ਲਾਈਕ ਕਰਕੇ ਜ਼ਰੂਰ ਦੱਸਣਾ ਕਿ ਕਿਵੇਂ ਤੁਹਾਨੂੰ ਕਿਵੇਂ ਦਾ ਲੱਗਾ, ਕਿਉਂਕਿ ਆਪਾਂ ਹੋਰ ਵੀ ਅੱਗੇ ਤੋਂ ਅੱਗੇ ਤੁਹਾਡੇ ਲਈ ਵਧੀਆ ਤੋਂ ਵਧੀਆ ਮੈਸੇਜ ਵਾਲੀਆਂ ਜਿਹੜੀਆਂ ਵੀਡੀਓ ਲੈ ਕੇ ਹਾਜ਼ਰ ਹੋ- ਹੁੰਦੇ ਰਵਾਂਗੇ। Thank you ਜੀ, ਧੰਨਵਾਦ ਜੀ।
ਬੇਬੇ ਤੋਂ ਵੀ ਪੁੱਛ ਲਓ ਕੁਛ, ਦੱਸ ਦਿਓ ਬੇਬੇ ਜੀ। ਉਹ ਬੋਲ ਦਿਓ ਕੁਛ, ਉਹ ਕੁਛ ਵੀ ਬੋਲ ਦੇ, ਉਹ thank you ਕਰਦੇ, ਧੰਨਵਾਦ ਕਰਦੇ। ਹਾਂ, ਵੀਡੀਓ ਤੇ ਦੇ ਦੇ ਦਰਸ਼ਕਾਂ ਨੂੰ ਧੰਨਵਾਦ ਦੇ ਦੇ, ਕੋਈ ਨਹੀਂ।
Thank you ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸਾਡੀ ਵੀਡੀਓ ਤੁਸੀਂ ਦੱਸਿਓ ਕਿ ਬੇਬੇ ਦਾ ਰੋਲ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿ ਬਾਪੂ ਦਾ ਰੋਲ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਸੁਨੇਹਾ ਅਸੀਂ ਸਾਰਿਆਂ ਨੂੰ ਇਹੀ ਦੇਣਾ ਕਿ ਧੀਆਂ ਧੀਆਂ ਹੀ ਹੁੰਦੀਆਂ ਹੈਗੀਆਂ, ਪੁੱਤ ਤੇ ਧੀ ਦੇ ਵਿੱਚ ਫਰਕ ਨਹੀਂ ਕੋਈ ਵੀ ਕਰਨਾ ਚਾਹੀਦਾ। ਹਮੇਸ਼ਾ ਆਪਦੀ ਸੋਚ ਸਹੀ ਰੱਖੋ, ਪੁੱਤ ਸਮਝੋ, ਧੀ ਸਮਝੋ, ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਹਮੇਸ਼ਾ ਪੁੱਤ ਪੁੱਤ ਹੀ ਹੁੰਦੇ ਆ, ਧੀਆਂ ਧੀਆਂ ਹੀ ਹੁੰਦੀਆਂ। ਧੀ ਤੋਂ ਬਿਨਾਂ ਕੋਈ ਵੀ ਧਿਰਗ ਨਹੀਂ ਹੈਗਾ, ਧੀਆਂ ਹਮੇਸ਼ਾ ਦੁੱਖ ਸੁਣਦੀਆਂ ਨੇ। ਧੰਨਵਾਦ।
ਲੈ, ਪਹਿਲਾਂ ਕਹਿੰਦੀ ਬੋਲਦੀ ਨਹੀਂ ਤੇ ਹੁਣ ਛੱਡਦੀ ਨਹੀਂ। ਮੈਂ ਲੈ ਧੀਏ।